ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਚੋਣ ਅਖਾੜਾ ਭਖਿਆ ਹੋਇਆ ਹੈ। ਹਰੇਕ ਪਾਰਟੀ ਦੇ ਵੱਲੋਂ ਆਪਣਾ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ, ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਉੱਥੇ ਹੀ ਹੁਣ ਇਸੇ ਦਰਮਿਆਨ ਕਾਂਗਰਸ ਦੇ ਸਾਬਕਾ ਸੰਸਦ ਮੈਂਬਰ ਜਸਬੀਰ ਸਿੰਘ ਡਿੰਪਾ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਤੇ ਨਾਲ ਹੀ ਵਿਰੋਧੀਆਂ ਨੂੰ ਲੈ ਕੇ ਵੀ ਵੱਡੀਆਂ ਗੱਲਾਂ ਆਖ ਦਿੱਤੀਆਂ ਗਈਆਂ ਨੇ। ਜਦੋਂ ਉਹਨਾਂ ਨੂੰ ਮੁੱਖ ਮੁਕਾਬਲੇ ਬਾਰੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਬਾਕੀਆਂ ਦਾ ਕੋਈ ਵੀ ਮਾਇਨਾ ਜਾਂ ਵਜੂਦ ਇੱਥੇ ਨਹੀਂ ਹੈ। ਕਾਂਗਰਸ ਨੂੰ ਬਹੁਤ ਹੀ ਜ਼ਿਆਦਾ ਭਰਵਾਂ ਰਿਸਪੌਂਸ ਮਿਲ ਰਿਹਾ ਹੈ, ਹਰ ਕੋਈ ਕਾਂਗਰਸ ਲਈ ਉਤਸ਼ਾਹਿਤ ਹੈ। ਮਾਝੇ ਦੇ ਲੋਕਾਂ ਦਾ ਕਹਿਣਾ ਹੈ ਕਿ ਧਰਮ ਨਾਲੋਂ ਧੜਾ ਪਿਆਰਾ ਹੁੰਦਾ ਹੈ, ਜਿਹੜਾ ਪਾਰਟੀ ਛੱਡ ਜਾਏ, ਦਲ ਬਦਲੂ ਹੋਵੇ, ਉਸ ਨੂੰ ਇਸ ਇਲਾਕੇ ਦੇ ਲੋਕ ਜ਼ਿਆਦਾ ਤਰਜੀਹ ਨਹੀਂ ਦਿੰਦੇ। ਉਹਨਾਂ ਦੇ ਵੱਲੋਂ ਇਹ ਆਖ ਕੇ ਆਪ ਦੇ ਉਮੀਦਵਾਰ ਤੇ ਨਿਸ਼ਾਨਾ ਸਾਧਿਆ ਗਿਆ, ਕਿਉਂਕਿ ਆਪ ਦੇ ਉਮੀਦਵਾਰ ਨੇ ਅਕਾਲੀ ਦਲ ਦੇ ਵਿੱਚੋਂ ਆਪ ਦੇ ਵਿੱਚ ਜੁਆਇਨਿੰਗ ਕੀਤੀ, ਚੋਣਾਂ ਤੋਂ ਪਹਿਲਾਂ ਹੀ ਜੁਆਇਨਿੰਗ ਹੁੰਦੀ ਹੈ, ਤੇ ਇਸ ਤੇ ਜਸਬੀਰ ਡਿੰਪਾ ਤੰਜ ਕੱਸਦੇ ਨਜ਼ਰ ਆਉਂਦੇ ਨੇ। ਉਹਨਾਂ ਨੇ ਕਿਹਾ ਕਿ ਲੋਕ ਇਸ ਚੀਜ਼ ਨੂੰ ਪਸੰਦ ਨਹੀਂ ਕਰਦੇ। ਉਹ ਅਕਾਲੀ ਦਲ ਦੇ ਤਿੰਨ ਵਾਰ ਉਮੀਦਵਾਰ ਰਹੇ ਨੇ, ਉਹਨਾਂ ਨੇ ਚੋਣਾਂ ਲੜਾਈਆਂ ਨੇ, ਵੱਡਾ ਮਾਨ ਸਨਮਾਨ ਦਿੱਤਾ ਹੈ, ਲੇਕਿਨ ਜਦੋਂ ਉਹਨਾਂ ਨੂੰ ਲੋੜ ਸੀ ਉਸ ਵੇਲੇ ਉਹਨਾਂ ਨੇ ਪਾਰਟੀ ਦੇ ਨਾਲ ਧੋਖਾ ਕੀਤਾ ਹੈ, ਜੋ ਕਿ ਬਿਲਕੁਲ ਗਲਤ ਹੈ। ਇਸ ਤੋਂ ਬਾਅਦ ਉਹਨਾਂ ਨੇ ਅਕਾਲੀ ਦਲ ਬਾਰੇ ਗੱਲ ਕੀਤੀ ਤਾਂ ਉਹ ਕਹਿੰਦੇ ਨੇ ਕਿ ਕਾਂਗਰਸ ਤੇ ਅਕਾਲੀ ਦਲ ਵਿਚਕਾਰ ਹੀ ਫਸਵਾਂ ਮੁਕਾਬਲਾ ਹੈ, ਹੋਰ ਕੋਈ ਵੀ ਧੜਾ ਇਸ ਰੇਸ ਦੇ ਵਿੱਚ ਹੀ ਨਜ਼ਰ ਨਹੀਂ ਆ ਰਿਹਾ। ਉਹਨਾਂ ਨੇ ਦੱਸਿਆ ਕਿ ਗੇਮ 'ਚੋਂ ਆਪ ਬਾਹਰ ਹੋ ਚੁੱਕੀ ਹੈ, ਫਿਲਹਾਲ ਸੱਤਾਧਾਰੀ ਧਿਰ ਨੂੰ ਲੋਕ ਨਾਪਸੰਦ ਕਰਦੇ ਨਜ਼ਰ ਆ ਰਹੇ ਨੇ। ਇਸ ਸਭ ਮਗਰੋਂ ਉਹਨਾਂ ਨੇ ਅੰਮ੍ਰਿਤ/ਪਾਲ ਦੀ ਪਾਰਟੀ ਤੇ ਵੀ ਨਿਸ਼ਾਨੇ ਸਾਧੇ ਨੇ। ਉਹ ਕਹਿ ਰਹੇ ਨੇ ਕਿ ਅੰਮ੍ਰਿਤ/ਪਾਲ ਦਾ ਕੋਈ ਵੀ ਜ਼ਿਕਰ ਨਹੀਂ ਕਰ ਰਿਹਾ ਹੈ, ਵਾਰਿਸ ਪੰਜਾਬ ਦੇ ਦੀ ਕੋਈ ਵੀ ਲਹਿਰ ਨਜ਼ਰ ਨਹੀਂ ਆ ਰਹੀ ਹੈ, ਪਾਰਟੀ ਦੀ ਜ਼ਮਾਨਤ ਜ਼ਬਤ ਹੋ ਸਕਦੀ ਹੈ। ਗੱਲ ਖਡੂਰ ਸਾਹਿਬ ਬਾਰੇ ਵੀ ਕੀਤੀ ਉਹਨਾਂ ਨੇ ਤੇ ਉਹਨਾਂ ਨੇ ਕਿਹਾ ਕਿ ਇਹ ਇੱਕ ਅਜਿਹਾ ਹਲਕਾ ਹੈ ਜਿੱਥੇ ਦੇ ਐਮਪੀ ਤੇ ਐਮਐਲਏ ਦੋਵੇਂ ਹੀ ਜੇਲ੍ਹ ਦੇ ਵਿੱਚ ਨੇ। ਐਮਪੀ ਅੰਮ੍ਰਿਤ/ਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਐਮਐਲਏ ਲਾਲਪੁਰਾ ਚਾਰ ਸਾਲਾਂ ਦੀ ਸਜ਼ਾ ਕੱਟ ਰਹੇ ਨੇ। ਅੰਮ੍ਰਿਤ/ਪਾਲ ਵੇਲੇ ਸ਼ੁਰੂ ਹੋਈ ਲਹਿਰ ਹੁਣ ਨਹੀਂ ਰਹੀ, ਆਪਣੀ ਜ਼ਮਾਨਤ ਉਹਨਾਂ ਨੂੰ ਬਚਾਉਣੀ ਪਏਗੀ। ਉਹ ਅੱਗੇ ਕਹਿੰਦੇ ਨੇ ਕਿ ਸਾਡਾ ਦੇਸ਼ ਸਭ ਤੋਂ ਪਹਿਲਾਂ ਹੈ। ਲੋਕਾਂ ਨੂੰ ਅਪੀਲ ਕਰਦੇ ਹੋਏ ਕਹਿੰਦੇ ਨੇ ਕਿ ਵੋਟ ਦੇਣ ਵੇਲੇ ਧਿਆਨ ਦੇ ਵਿੱਚ ਰੱਖਿਓ ਕਿ ਅਸੀਂ ਪੁਰਾਣਾ ਸਮਾਂ ਦੁਬਾਰਾ ਨਹੀਂ ਦੇਖਣਾ ਚਾਹੁੰਦੇ, ਅਸੀਂ ਕਤਲੋਗਾਰਤ ਪੰਜਾਬ 'ਚ ਨਹੀਂ ਚਾਹੁੰਦੇ, ਤਰੱਕੀ ਤੇ ਕਾਮਯਾਬ ਪੰਜਾਬ ਨੂੰ ਅਸੀਂ ਦੇਖਣਾ ਚਾਹੁੰਦੇ ਹਾਂ। ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਚੋਣ ਅਖਾੜਾ ਭਖਿਆ ਹੋਇਆ ਹੈ। ਹਰੇਕ ਪਾਰਟੀ ਦੇ ਵੱਲੋਂ ਆਪਣਾ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ, ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਉੱਥੇ ਹੀ ਹੁਣ ਇਸੇ ਦਰਮਿਆਨ ਕਾਂਗਰਸ ਦੇ ਸਾਬਕਾ ਸੰਸਦ ਮੈਂਬਰ ਜਸਬੀਰ ਸਿੰਘ ਡਿੰਪਾ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਤੇ ਨਾਲ ਹੀ ਵਿਰੋਧੀਆਂ ਨੂੰ ਲੈ ਕੇ ਵੀ ਵੱਡੀਆਂ ਗੱਲਾਂ ਆਖ ਦਿੱਤੀਆਂ ਗਈਆਂ ਨੇ। ਜਦੋਂ ਉਹਨਾਂ ਨੂੰ ਮੁੱਖ ਮੁਕਾਬਲੇ ਬਾਰੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਬਾਕੀਆਂ ਦਾ ਕੋਈ ਵੀ ਮਾਇਨਾ ਜਾਂ ਵਜੂਦ ਇੱਥੇ ਨਹੀਂ ਹੈ। ਕਾਂਗਰਸ ਨੂੰ ਬਹੁਤ ਹੀ ਜ਼ਿਆਦਾ ਭਰਵਾਂ ਰਿਸਪੌਂਸ ਮਿਲ ਰਿਹਾ ਹੈ, ਹਰ ਕੋਈ ਕਾਂਗਰਸ ਲਈ ਉਤਸ਼ਾਹਿਤ ਹੈ। ਮਾਝੇ ਦੇ ਲੋਕਾਂ ਦਾ ਕਹਿਣਾ ਹੈ ਕਿ ਧਰਮ ਨਾਲੋਂ ਧੜਾ ਪਿਆਰਾ ਹੁੰਦਾ ਹੈ, ਜਿਹੜਾ ਪਾਰਟੀ ਛੱਡ ਜਾਏ, ਦਲ ਬਦਲੂ ਹੋਵੇ, ਉਸ ਨੂੰ ਇਸ ਇਲਾਕੇ ਦੇ ਲੋਕ ਜ਼ਿਆਦਾ ਤਰਜੀਹ ਨਹੀਂ ਦਿੰਦੇ। ਉਹਨਾਂ ਦੇ ਵੱਲੋਂ ਇਹ ਆਖ ਕੇ ਆਪ ਦੇ ਉਮੀਦਵਾਰ ਤੇ ਨਿਸ਼ਾਨਾ ਸਾਧਿਆ ਗਿਆ, ਕਿਉਂਕਿ ਆਪ ਦੇ ਉਮੀਦਵਾਰ ਨੇ ਅਕਾਲੀ ਦਲ ਦੇ ਵਿੱਚੋਂ ਆਪ ਦੇ ਵਿੱਚ ਜੁਆਇਨਿੰਗ ਕੀਤੀ। ਚੋਣਾਂ ਤੋਂ ਪਹਿਲਾਂ ਹੀ ਜੁਆਇਨਿੰਗ ਹੁੰਦੀ ਹੈ ਤੇ ਇਸ ਤੇ ਜਸਬੀਰ ਡਿੰਪਾ ਤੰਜ ਕੱਸਦੇ ਨਜ਼ਰ ਆਉਂਦੇ ਨੇ। ਉਹਨਾਂ ਨੇ ਕਿਹਾ ਕਿ ਲੋਕ ਇਸ ਚੀਜ਼ ਨੂੰ ਪਸੰਦ ਨਹੀਂ ਕਰਦੇ। ਉਹ ਅਕਾਲੀ ਦਲਾਂ ਦੇ ਤਿੰਨ ਵਾਰ ਉਮੀਦਵਾਰ ਰਹੇ ਨੇ, ਉਹਨਾਂ ਨੇ ਚੋਣਾਂ ਲੜਾਈਆਂ ਨੇ, ਵੱਡਾ ਮਾਨ ਸਨਮਾਨ ਦਿੱਤਾ ਹੈ, ਲੇਕਿਨ ਜਦੋਂ ਉਹਨਾਂ ਨੂੰ ਲੋੜ ਸੀ ਉਸ ਵੇਲੇ ਉਹਨਾਂ ਨੇ ਪਾਰਟੀ ਦੇ ਨਾਲ ਧੋਖਾ ਕੀਤਾ ਹੈ, ਜੋ ਕਿ ਬਿਲਕੁਲ ਗਲਤ ਹੈ। ਇਸ ਤੋਂ ਬਾਅਦ ਉਹਨਾਂ ਨੇ ਅਕਾਲੀ ਦਲ ਬਾਰੇ ਗੱਲ ਕੀਤੀ ਤਾਂ ਉਹ ਕਹਿੰਦੇ ਨੇ ਕਿ ਕਾਂਗਰਸ ਤੇ ਅਕਾਲੀ ਦਲ ਵਿਚਕਾਰ ਹੀ ਫਸਵਾਂ ਮੁਕਾਬਲਾ ਹੈ, ਹੋਰ ਕੋਈ ਵੀ ਧੜਾ ਇਸ ਰੇਸ ਦੇ ਵਿੱਚ ਹੀ ਨਜ਼ਰ ਨਹੀਂ ਆ ਰਿਹਾ। ਉਹਨਾਂ ਨੇ ਦੱਸਿਆ ਕਿ ਗੇਮ 'ਚੋਂ ਆਪ ਬਾਹਰ ਹੋ ਚੁੱਕੀ ਹੈ, ਫਿਲਹਾਲ ਸੱਤਾਧਾਰੀ ਧਿਰ ਨੂੰ ਲੋਕ ਨਾਪਸੰਦ ਕਰਦੇ ਨਜ਼ਰ ਆ ਰਹੇ ਨੇ। ਇਸ ਸਭ ਮਗਰੋਂ ਉਹਨਾਂ ਨੇ ਅੰਮ੍ਰਿਤ/ਪਾਲ ਦੀ ਪਾਰਟੀ ਤੇ ਵੀ ਨਿਸ਼ਾਨੇ ਸਾਧੇ ਨੇ। ਉਹ ਕਹਿ ਰਹੇ ਨੇ ਕਿ ਅੰਮ੍ਰਿਤ/ਪਾਲ ਦਾ ਕੋਈ ਵੀ ਜ਼ਿਕਰ ਨਹੀਂ ਕਰ ਰਿਹਾ ਹੈ, ਵਾਰਿਸ ਪੰਜਾਬ ਦੇ ਦੀ ਕੋਈ ਵੀ ਲਹਿਰ ਨਜ਼ਰ ਨਹੀਂ ਆ ਰਹੀ ਹੈ, ਪਾਰਟੀ ਦੀ ਜ਼ਮਾਨਤ ਜ਼ਬਤ ਹੋ ਸਕਦੀ ਹੈ। ਗੱਲ ਖਡੂਰ ਸਾਹਿਬ ਬਾਰੇ ਵੀ ਕੀਤੀ ਉਹਨਾਂ ਨੇ ਤੇ ਉਹਨਾਂ ਨੇ ਕਿਹਾ ਕਿ ਇਹ ਇੱਕ ਅਜਿਹਾ ਹਲਕਾ ਹੈ ਜਿੱਥੇ ਦੇ ਐਮਪੀ ਤੇ ਐਮਐਲਏ ਦੋਵੇਂ ਹੀ ਜੇਲ੍ਹ ਦੇ ਵਿੱਚ ਨੇ। ਐਮਪੀ ਅੰਮ੍ਰਿਤ/ਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਐਮਐਲਏ ਲਾਲਪੁਰਾ ਚਾਰ ਸਾਲਾਂ ਦੀ ਸਜ਼ਾ ਕੱਟ ਰਹੇ ਨੇ। ਅੰਮ੍ਰਿਤ/ਪਾਲ ਵੇਲੇ ਸ਼ੁਰੂ ਹੋਈ ਲਹਿਰ ਹੁਣ ਨਹੀਂ ਰਹੀ, ਆਪਣੀ ਜ਼ਮਾਨਤ ਉਹਨਾਂ ਨੂੰ ਬਚਾਉਣੀ ਪਏਗੀ। ਉਹ ਅੱਗੇ ਕਹਿੰਦੇ ਨੇ ਕਿ ਸਾਡਾ ਦੇਸ਼ ਸਭ ਤੋਂ ਪਹਿਲਾਂ ਹੈ। ਲੋਕਾਂ ਨੂੰ ਅਪੀਲ ਕਰਦੇ ਹੋਏ ਕਹਿੰਦੇ ਨੇ ਕਿ ਵੋਟ ਦੇਣ ਵੇਲੇ ਧਿਆਨ ਦੇ ਵਿੱਚ ਰੱਖਿਓ ਕਿ ਅਸੀਂ ਪੁਰਾਣਾ ਸਮਾਂ ਦੁਬਾਰਾ ਨਹੀਂ ਦੇਖਣਾ ਚਾਹੁੰਦੇ, ਅਸੀਂ ਕਤਲੋਗਾਰਤ ਪੰਜਾਬ 'ਚ ਨਹੀਂ ਚਾਹੁੰਦੇ, ਤਰੱਕੀ ਤੇ ਕਾਮਯਾਬ ਪੰਜਾਬ ਨੂੰ ਅਸੀਂ ਦੇਖਣਾ ਚਾਹੁੰਦੇ ਹਾਂ।